ਡਰੱਗ ਦੇ ਅਗੇਂਸਟ, ਨਸ਼ਿਆਂ ਦੇ ਵਿਰੁੱਧ ਇੱਕ ਵੱਡਾ ਯੁੱਧ ਜਿਹੜਾ ਉਹ ਪੰਜਾਬ 'ਚ ਲਾਂਚ ਕੀਤਾ ਗਿਆ। ਅੱਜ ਪਹਿਲੀ ਮੀਟਿੰਗ ਜਿਹੜੀ ਆ ਉਹ ਹੋਈ ਆ, ਜਿਹਦੇ ਵਿੱਚ ਵਿਸਤਾਰ ਸਹਿਤ ਚਰਚਾ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਪਰੇਸ਼ਨ ਨੂੰ ਕਿਸ ਤਰ੍ਹਾਂ ਐਗਜ਼ੀਕਿਊਟ ਕਰਨਾਗਾ, ਕਿਸ ਤਰ੍ਹਾਂ ਹਰ ਡਿਸਟ੍ਰਿਕਟ ਜਾਣਾਗਾ। ਅਸੀਂ ਸਭ ਤੋਂ ਪਹਿਲਾਂ ਸਾਰੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਡਿਵਾਈਡ ਕੀਤੇ ਨੇਗੇ। ਸੋ ਮੇਰੇ ਕੋਲੇ ਜਿਹੜੇ ਮੈਂ ਡਿਸਟ੍ਰਿਕਟ ਦੀ ਗੱਲ ਕਰਾਂ, ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਰੋਪੜ, ਤਰਨਤਾਰਨ, ਹੁਸ਼ਿਆਰਪੁਰ, ਇਹ ਡਿਸਟ੍ਰਿਕਟ ਜਿਹੜੇ ਨੇਗੇ, ਇਹਨਾਂ ਦੇ ਅੰਦਰ ਮੈਂ ਆਉਣ ਵਾਲੇ ਸਮੇਂ 'ਚ ਜਾਊਂਗਾ ਔਰ ਸਾਰੀਆਂ ਮੀਟਿੰਗ ਕਰੂੰਗਾ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬਾਨ, ਸਾਰੇ ਹੇਠਲੇ ਆਫੀਸਰ ਸ਼ਾਮਲ ਹੋਣਗੇ ਔਰ ਉਹਨਾਂ ਨੂੰ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣਾ ਕੇ ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਹੋਈ ਆ, ਉਹਦੇ 'ਚ ਸਾਰਿਆਂ ਨੂੰ ਐਕਟੀਵੇਟ ਕਰਾਂਗੇ। ਇਸ ਤੋਂ ਬਿਨਾਂ ਮੇਰੇ ਨਾਲ ਅਮਨ ਅਰੋੜਾ ਜੀ ਜਿਹੜੇ ਨੇ ਸਾਡੇ ਕੈਬਨਿਟ ਕਲੀਗ, ਲੁਧਿਆਣਾ, ਪਟਿਆਲਾ, ਕਪੂਰਥਲਾ, ਮੋਹਾਲੀ, ਅੰਮ੍ਰਿਤਸਰ ਤੇ ਜਲੰਧਰ, ਇਹ ਜਿਹੜੇ ਜ਼ਿਲ੍ਹੇ ਨੇ, ਛੇ ਜ਼ਿਲ੍ਹੇ ਅਮਨ ਅਰੋੜਾ ਜੀ ਦੇਖਣਗੇ, ਛੇ ਜ਼ਿਲ੍ਹੇ ਜਾਣਗੇ, ਜਾ ਕੇ ਉੱਥੇ ਮੀਟਿੰਗਾਂ ਕਰਨਗੇ। ਇਸ ਤੋਂ ਬਿਨਾਂ ਤਰਨਪ੍ਰੀਤ ਸੌਂਦ ਜੀ ਉਹ ਜਿਹੜੇ ਨੇ ਉਹ ਵੀ ਛੇ ਜ਼ਿਲ੍ਹੇ ਦੇਖਣਗੇ, ਜਿਨ੍ਹਾਂ ਵਿੱਚ ਸੰਗਰੂਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਗਾ ਅਤੇ ਮਲੇਰਕੋਟਲਾ, ਇਹ ਜ਼ਿਲ੍ਹਿਆਂ ਦੇ ਵਿੱਚ ਤਰਨਪ੍ਰੀਤ ਸੌਂਦ ਜੀ ਜਾਣਗੇ, ਜਾ ਕੇ ਉੱਥੇ ਮੋਨੀਟਰਿੰਗ ਕਰਨਗੇ। ਇਸ ਤੋਂ ਬਿਨਾਂ ਲਾਲਜੀਤ ਭੁੱਲਰ ਜੀ ਜਿਹੜੇ, ਲਾਲਜੀਤ ਭੁੱਲਰ ਜੀ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮਾਨਸਾ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਅੰਦਰ ਲਾਲਜੀਤ ਭੁੱਲਰ ਜੀ ਜਾਣਗੇ। ਇਸ ਤੋਂ ਬਿਨਾਂ ਡਾਕਟਰ ਬਲਬੀਰ ਜੀ, ਡਾਕਟਰ ਬਲਬੀਰ ਜੀ ਪੂਰੇ ਪੰਜਾਬ ਦਾ ਜਿਹੜਾ ਹੈਲਥ ਇਨਫਰਾਸਟ੍ਰਕਚਰ ਆ, ਹੈਲਥ ਡਿਪਾਰਟਮੈਂਟ ਆ, ਉਹ ਦੇਖਣਗੇ ਕਿ ਕਿਹੜਾ ਓਟ ਕਲੀਨਿਕ ਦੇ ਵਿੱਚ ਕੋਈ ਘਾਟ ਆ ਜਾਂ ਜਦੋਂ ਕੋਈ ਮਰੀਜ਼ ਜਿਹੜਾ ਆਊਗਾ ਉਹਦੇ ਲਈ ਕੀ ਪ੍ਰਬੰਧ ਕਰਨਾਗਾ, ਇਹਦੀ ਦੇਖ ਰੇਖ ਜਿਹੜੀ ਆ ਉਹ ਡਾਕਟਰ ਬਲਬੀਰ ਜੀ ਕਰਨਗੇ।
ਅੱਜ ਤੁਸੀਂ ਮੀਡੀਆ ਵਾਲੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਐਕਸ਼ਨ ਹੈ ਜਿਹੜਾ, ਉਹ ਗਰਾਊਂਡ ਦੇ ਉੱਪਰ ਨਜ਼ਰ ਆ ਰਿਹਾ ਹੈ, ਜਿੱਥੇ ਉਹ ਲੋਕ ਜਿਹੜੇ ਜਿਹੜੇ ਨਸ਼ੇ ਵੇਚਦੇ ਨੇ, ਜਿਹੜੇ ਡਰੱਗ ਪੈਡਲਰ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ ਔਰ ਜਿਹੜੇ ਜਿਹੜੇ ਕੋਈ ਵਿਚਾਰੇ ਬੱਚੇ ਇਸ ਕੰਮ ਦੇ ਵਿੱਚ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਹੈ, ਲੱਗ ਰਹੀ ਹੈ ਜੀ, ਇਨੀਸ਼ੀਅਲ ਸਟੇਜ ਤੇ ਨੇ, ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਐਜ਼ ਕ੍ਰਿਮੀਨਲ ਨਾ ਟਰੀਟ ਕਰਦੇ ਹੋਏ ਐਜ਼ ਪੇਸ਼ੈਂਟ ਉਹਨਾਂ ਨੂੰ ਟਰੀਟ ਕੀਤਾ ਜਾਊਗਾ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਤੇ ਓਟ ਸੈਂਟਰਸ ਦੇ ਵਿੱਚ ਉਹ ਕੀਤਾ ਜਾਊਗਾ। ਜੋ ਸਾਡੀ ਸਬ ਕਮੇਟੀ ਨੇ, ਕਿਉਂਕਿ ਪੰਜਾਂ ਅਸੀਂ ਮੰਤਰੀਆਂ ਨੇ ਜੋ ਸਬ ਕਮੇਟੀ ਦੇ ਮੈਂਬਰ ਆ, ਉਹਨਾਂ ਦੇ ਕੰਮ ਦੀ ਡਿਵੀਜ਼ਨ ਜਿਸ ਤਰੀਕੇ ਦੇ ਨਾਲ ਹੋਈ ਹੈ, ਉਹ ਚੀਮਾ ਸਾਹਿਬ ਨੇ ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਦੱਸੀ ਹੈ। ਮੈਂ ਇਸ ਤੋਂ ਵੀ ਉੱਪਰ, ਇਸ ਤੋਂ ਵੀ ਵੱਧ ਕੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਕੱਲ੍ਹ ਵੀ ਕੀਤੀ ਸੀਗੀ ਔਰ ਅੱਜ ਵੀ ਕਰਦਾ, ਕਿ ਜੇ ਅਸੀਂ ਕਹੀਏ ਵੀ ਅਸੀਂ ਇਕੱਲੇ ਪੰਜੇ ਜਣੇ ਜਾਂ ਇਕੱਲੇ ਪੁਲਿਸ ਜਾਂ ਕੱਲੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਆਪਾਂ ਇਸ ਪਿਛਲੀਆਂ ਸਰਕਾਰਾਂ ਦੇ ਚਲਾਏ ਹੋਏ ਨਸ਼ਿਆਂ ਦੇ ਦਰਿਆਵਾਂ ਨੂੰ ਆਪਾਂ ਰੋਕ ਲਾਂਗੇ, ਤੇ ਇਹ ਸੰਭਵ ਪੂਰਾ ਸੌ ਪਰਸੈਂਟ ਨਹੀਂ ਹੋਣਾ ਜਦ ਤੱਕ ਪੰਜਾਬ ਦੇ ਤਿੰਨ ਕਰੋੜ ਲੋਕ ਨੇ ਜਿਹੜੇ ਉਹ ਸਾਡੇ ਨਾਲ ਔਰ ਖਾਸ ਤੌਰ ਤੇ ਮੀਡੀਆ ਮੋਢੇ ਦੇ ਨਾਲ ਮੋਢਾ ਨਾਲ ਜੋੜ ਕੇ ਨਹੀਂ ਚੱਲਦੇ ਹੈਗੇ। ਸੋ ਮੈਂ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ, ਸਾਰੀਆਂ ਧਾਰਮਿਕ ਆਰਗੇਨਾਈਜੇਸ਼ਨ ਨੂੰ, ਸਾਰੀਆਂ ਸਮਾਜਿਕ ਆਰਗੇਨਾਈਜੇਸ਼ਨ ਨੂੰ ਮੈਂ ਅੱਜ ਪੰਜਾਬ ਸਰਕਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਦਾ, ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰੀ ਟੀਮ ਦਾ ਸੌ ਪਰਸੈਂਟ ਮਜ਼ਬੂਤ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਜੜੋਂ ਪੱਟ ਕੇ ਜਦੋਂ ਤੱਕ ਨਹੀਂ ਸਿੱਟ ਦਿੰਦੇ ਹੈਗੇ, ਉਦੋਂ ਤੱਕ ਅਸੀਂ ਦਮ ਨਹੀਂ ਲਵਾਂਗੇ।